ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਆਪਾਂ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਮਸ਼ਹੂਰ ਨਗਰ ਪਿੰਡ ਸਮਾਲਸਰ ਦੇ ਵਿੱਚ।
ਉਹਨੂੰ ਉੱਥੇ ਬੰਨ੍ਹ ਦੇ, ਪੱਠੇ ਪਾ ਦੇ।
ਸਮਾਲਸਰ ਪਿੰਡ ਦੇ ਵਿੱਚ ਆਸਾ ਪੱਤੀ ਦੇ ਵਿੱਚ ਆ ਮਿੱਤਰੋ, ਡੇਰੇ ਦੇ ਕੋਲੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਹੁਣਾਂ ਨੂੰ ਪਿੰਡ ਦੇ ਵਿੱਚ ਸ਼ਾਹੂਕਾਰਾਂ ਦੇ ਨਾਮ ਦੇ ਤੌਰ ਤੇ ਜਾਣਿਆ ਜਾਂਦਾ ਵਾ। ਵੀਰੇ, ਦੋ ਜਾਨਵਰ ਦਿਖਾਉਣੇ ਆ, ਇੱਕ ਅੱਠਾਂ ਮਹੀਨਿਆਂ ਦੀ ਗੱਭਣ ਦੁੱਧੋਂ ਡਰਾਈ ਮੈਂਹ ਚੈੱਕ ਪਾਸ ਦਿਖਾਉਣੀ ਆ, ਇੱਕ ਬੂਰੀ ਮੈਂਹ ਆ ਮਿੱਤਰੋ, ਜਿਹਨੂੰ ਛੱਬੀ ਨੌਵੇਂ ਤਰੀਕ ਦੀ ਛੱਬੀਵੀਂ ਤਰੀਕ ਦਾ ਜਿਹੜਾ ਸੀਮਨ ਲੱਗਿਆ ਹੋਇਆ ਕਰਮ ਵਾਲੀ ਨੂੰ। ਇਹ ਦੋ ਜਾਨਵਰ ਤੁਹਾਨੂੰ ਦਿਖਾਉਣੇ ਆ ਬਾਈ ਦੇ ਘਰੋਂ। ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਦੇ ਆ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਆਪਾਂ ਸਾਰੀ ਜਾਣਕਾਰੀ। ਵੀਰੇ ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ, ਵਧੀਆ ਬਾਈ, ਚੜ੍ਹਦੀ ਕਲਾ।
ਸਿਹਤਾਂ ਤੇ ਪਰਿਵਾਰ ਵੀਰੇ? ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਜੀ ਆਪਣਾ?
ਮੇਰਾ ਨਾਮ ਅਰਸ਼ਦੀਪ ਸਿੰਘ ਬਾਈ ਤੇ ਦਲਜੀਤ ਸਿੰਘ ਜੀ, ਜੀਤ ਸਿੰਘ।
ਜੀ, ਤੇ ਬਾਪੂ ਦਾ ਨਾਮ ਵੀਰੇ? ਦਲਜੀਤ ਸਿੰਘ। ਆਸਾ ਪੱਤੀ ਆ ਗਈ ਆਪਣੀ ਹੈ ਨਾ ਵੀਰੇ?
ਹਾਂਜੀ, ਆਸਾਪੱਤੀ ਧਰਮਸ਼ਾਲਾ ਕੋਲੇ ਘਰ ਆਪਣਾ, ਡੇਰਾ ਬਾਬਾ ਕੌਲ ਵਾਲੀ ਸੜਕ ਤੇ।
ਤੇ ਧਰਮਸ਼ਾਲਾ ਦੇ ਕੋਲੇ ਆਹ ਧਰਮਸ਼ਾਲਾ ਆ ਗਈ। ਠੀਕ ਹੈ ਵੱਡੇ ਬਾਈ।
ਹਾਂਜੀ ਹਾਂਜੀ
ਅੱਛਾ ਅਰਸ਼ ਵੀਰੇ, ਜਿਹੜੇ ਆਪਾਂ ਝੋਟੀਆਂ ਵੇਚਣੀ ਬੂਰੀ ਤੇ ਕਾਲੀ, ਬੂਰੀ ਝੋਟੀ ਕਿੰਨਾ ਚਿਰ ਹੋ ਗਿਆ ਬਣੀ ਨੂੰ ਵੀਰੇ?
ਹਾਂਜੀ। ਇਹਨੂੰ ਬਈ ਮਹੀਨੇ ਤੋਂ ਉੱਤੇ ਹੋ ਗਏ ਤਿੰਨ ਕੁ ਦਿਨ।
ਮਹੀਨੇ ਤੋਂ ਉੱਪਰ, ਛੱਬੀ ਤਰੀਕ ਦੀ ਨੌਵੇਂ ਮਹੀਨੇ ਦੀ ਬਣੀ ਹੋਈ ਆ ਹਨਾ ਵੀਰੇ?
ਹਾਂਜੀ ਹਾਂਜੀ
ਤੇ ਇਹਨੂੰ ਬਾਈ ਸੀਮਨ ਚੰਗਾ ਲੱਗਿਆ ਹੋਇਆ, ਉਹ ਆਪਣੇ ਕੋਲੇ ਹੈਗਾ ਸੀਮਨ, ਉਹ ਤੁਹਾਨੂੰ ਮਿਲ ਜਾਊਗਾ ਬਾਈ ਹੁਣਾਂ ਤੋਂ।
ਹਾਂਜੀ।
ਅੱਛਾ, ਇਹਨੇ ਕੋਈ ਤਾਰ ਵਗੈਰਾ ਤਾਂ ਨਹੀਂ ਕੀਤੀ ਉਦੋਂ ਬਾਅਦ ਵੀਰੇ?
ਨਹੀਂ ਨਹੀਂ ਬਈ।
ਫਿਰ ਤਾਂ ਪ੍ਰਮਾਤਮਾ ਵੱਲੋਂ ਗੱਭਣ ਹੀ ਨਿਕਲੂ ਸੌ ਪਰਸੈਂਟ ਹਨਾ।
ਹਾਂਜੀ ਹਾਂਜੀ।
ਹੂੰ, ਠੀਕ ਹੈ ਵੱਡੇ ਬਾਈ। ਵੀਰੇ ਇਹਦਾ ਡਿਮਾਂਡ ਕੀ ਰੱਖੀ ਹੈ ਵੱਡੇ ਬਾਈ?
ਇਹਦਾ ਰੇਟ ਬਾਹਠ ਹਜ਼ਾਰ ਹੈ ਜੀ।
ਬਾਹਠ ਹਜ਼ਾਰ ਰੁਪਏ ਮਾਨਤਾਨ ਕਰਦੇ ਵਿੱਚ ਵੀਰੇ?
ਮਾਨਤਾਨ ਹੋ ਜੂਗਾ ਜੀ।
ਠੀਕ ਹੈ ਵੀਰੇ। ਲੈ ਵੀਰੇ ਤੋਰ ਦੀ ਮਾੜੀ ਜੀ, ਕੱਢ ਦੀ ਬਾਹਰ।
ਹਾਂਜੀ।
ਲੈ ਵੀ ਮਿੱਤਰੋ, ਬਾਹਠ ਹਜ਼ਾਰ ਰੁਪਈਆ ਇਹਦੀ ਕਰਮਾਂ ਵਾਲੀ ਦੀ ਡਿਮਾਂਡ ਆ। ਆਸ ਲੱਗੀ ਨੂੰ ਮਹੀਨੇ ਤੋਂ ਬਾਹਰ ਦਿਨ ਹੋ ਗਏ ਆ। ਚੰਗਾ ਸੀਮਨ ਭਰਾਇਆ ਹੋਇਆ, ਉਹ ਆਪਣੇ ਕੋਲੇ ਪਿਆ, ਤੁਹਾਨੂੰ ਦੇ ਦੇਣਗੇ ਬਾਈ ਹੁਣੀ ਵੀਰੇ। ਛੱਬੀ ਤਰੀਕ ਦੀ ਨੌਵੇਂ ਮਹੀਨੇ ਦੀ ਇਹ ਆਸ ਲੱਗੀ ਆ। ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਦਾ ਸਿੰਗ, ਮੂੰਹ, ਮੱਥਾ, ਬਾਡੀ ਬਣਤਰ, ਅੰਗਾ ਆਰਾਂ ਦੀ ਝੋਟੀ ਕਮਾਲ ਆ। ਬਸ ਕੀ ਬਈ, ਜਿਵੇਂ ਜਿਵੇਂ ਕਰਮਾਂ ਵਾਲੀ ਇਹ ਤਿਆਰ ਹੋਊਗੀ ਅੱਗੇ ਅੱਗੇ ਵਾਧੇ ਵਾਲਾ ਸੌਦਾ ਵਾ, ਕੋਈ ਘਾਟੇ ਵਾਲਾ ਨਹੀਂਗਾ, ਤੁਹਾਨੂੰ ਦੱਸ ਦਿੰਦਾ ਵੀਰੇ, ਕਿਉਂਕਿ ਸਾਫ਼ ਸੁਥਰੀ ਜਿਹੜੀ ਚੀਜ਼ ਹੁੰਦੀ ਆ ਉਹ ਕਦੇ ਵੀ ਘਾਟਾ ਨਹੀਂ ਪਾਉਂਦੀ ਹੁੰਦੀ। ਜਿਹੜੀ ਮੇਲਾ ਚੀਜ਼ ਮਾੜੀ ਕਮਜ਼ੋਰ ਆ, ਉਹ ਚੀਜ਼ ਦਾ ਵਿੱਚ ਦਿੱਕਤ ਆਉਂਦੀ ਹੁੰਦੀ ਆ ਵੀਰੇ। ਤੇ ਦੋ ਨੰਬਰ ਤੇ ਜਿਹੜੀ ਕਾਲੀ ਮੈਂਹ ਵੀਰੇ, ਉਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਉਹ ਅੱਠ ਮਹੀਨੇ ਦੀ ਹੈ ਜੀ।
ਅੱਠਾਂ ਮਹੀਨੇ ਦੀ ਗੱਭਣ ਆ।
ਹਾਂਜੀ
ਆਪਣੀ ਚੈੱਕ ਕਰਵਾਈ ਹੋਈ ਆ ਵੀਰੇ ਉਹ?
ਹਾਂਜੀ, ਆਪਣੇ ਵੱਲੋਂ ਚੈੱਕ ਹੈ ਜੀ।
ਠੀਕ ਆ, ਉਹ ਆਪਾਂ ਨੂੰ ਤਰੀਕ ਮਹੀਨਾ ਤਾਂ ਦੱਸ ਦਿਆਂਗੇ ਕਿਹੜੀ ਤਰੀਕ ਤੋਂ ਅੱਠਵਾਂ ਮਹੀਨਾ ਲੱਗਾ ਹੋਇਆ।
ਅਗਲਾ ਆਪਾਂ ਹਾਂਜੀ ਹਾਂਜੀ ਹਾਂਜੀ
ਠੀਕ ਆ ਵੀਰੇ, ਚੰਗਾ ਟੀਕਾ ਹੀ ਭਰਾਇਆ ਹੋਇਆ ਵੱਡੇ ਬਈ ਉਹਨੂੰ ਵੀ?
ਹਾਂਜੀ, ਇਹਦੇ ਵਧੀਆ ਟੀਕਾ ਭਰਾਇਆ ਹੁੰਦਾ ਜੀ।
ਠੀਕ ਹੈ। ਪਹਿਲੇ ਸੂਏ ਕਿੰਨਾ ਕੁ ਦੁੱਧ ਦੇ ਗਈ ਹੈ ਤੇਰੇ ਕੋਲੇ?
ਇਹ ਬਾਰਾਂ ਕੁ ਲੀਟਰ ਦਿੱਤਾ ਜੀ।
ਠੀਕ ਆ ਵੱਡੇ ਬਾਈ। ਹੁਣ ਇਹਨੇ ਦੂਜਾ ਸੂਆ ਸੂਣਾ ਵਾ ਬਾਈ?
ਨਹੀਂ, ਇਹਨੇ ਤੀਜਾ ਸੂਣਾ ਹਜੇ।
ਤੀਜਾ ਸੂਆ ਸੂਣਾ।
ਹਾਂਜੀ।
ਠੀਕ ਆ ਬਾਈ। ਤੋਰ ਦੀ ਵੀਰੇ, ਇਹਦਾ ਰੇਟ ਬਾਰੇ ਕੀ ਰੱਖਿਆ ਬਾਈ?
ਇਹਦਾ ਪਝੱਤਰ ਹਜ਼ਾਰ ਜੀ।
ਠੀਕ ਹੈ, ਕੱਢੀ ਬਾਹਰੋਂ ਵੀਰੇ, ਤੋਰੀ ਭਰਾ ਨੂੰ। ਲੈ ਵੀ ਮਿੱਤਰੋ, ਇਹ ਅੱਠਾਂ ਮਹੀਨਿਆਂ ਦੀ ਗੱਭਣ ਆ। ਤਰੀਕ ਦਿਨ ਤੁਹਾਨੂੰ ਬਾਈ ਹੁਣੀ ਦੱਸ ਦੇਣਗੇ ਕਿਹੜੀ ਤਰੀਕ ਤੋਂ ਇਹਨੂੰ ਲੱਗਾ ਕਰਮ ਵਾਲੀ ਨੂੰ। ਬਾ ਦੁੱਧ ਇਹਨੇ ਬਾਰਾਂ ਲੀਟਰ ਦਿੱਤਾ ਹੋਇਆ, ਤੀਜੇ ਸੂਏ ਲਈ ਇਹ ਕਰਮ ਵਾਲੀ ਗੱਭਣ। ਦੇਖ ਸਕਦੇ ਹੋ ਮੈਂ ਬਾਈ ਬਣਦੀ ਤਣਦੀ ਮੂੰਹ ਮੱਥੇ ਲੱਗਦੀ ਮੈਂ ਆ, ਕਿਉਂਕਿ ਵੀਰੇ ਦੋ ਮਹੀਨੇ ਪੱਠੇ ਪਾਉਣੇ ਆ, ਚੰਗੀ ਰੁੱਤ ਦੇ ਵਿੱਚ ਇਹਨੇ ਗਾਂਹ ਤਿਆਰ ਹੋ ਜਾਣਾ ਤੇ ਦੋ ਰੁਪਈਏ ਇਹਨੇ ਤੁਹਾਨੂੰ ਦੇਣ ਵਾਲੀ ਬਣ ਜਾਣਾ ਬਾਈ ਟੌਰਾਂ ਦੇ ਨਾਲ। ਹੂੰ, ਦੇਖ ਸਕਦੇ ਆ ਵੀਰੇ, ਲੈ ਬਈ, ਠੀਕ ਆ ਵੀਰੇ। ਦੀਪ, ਥਣ ਦੇ ਵਾਰ ਵਿਖਾਰੀ ਚੰਗੀ ਤਰ੍ਹਾਂ, ਥਣ ਥਣ ਚੰਗਾ, ਝੋਲ ਚੰਗਾ ਹੈ ਨਾ, ਲਿਬਾਸ ਬਹੁਤ ਚੰਗਾ ਝੋਟੀ ਦੇ ਥੱਲੇ ਬਈ, ਤਿਆਰ ਚੰਗੀ ਹੋਊਗੀ ਕਰਮ ਵਾਲੀ।
ਇਹ ਮੌਕੇ ਤੇ ਤਿਆਰ ਜੀ ਹੁੰਦੀ ਹੈ ਜੀ।
ਅੱਛਾ ਵੀਰੇ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਾਈ?
ਨੰਬਰ ਤਿਰਾਸੀ ਛੇ ਸੌ ਪੰਜ ਚਾਲੀ ਪੰਜ ਸਤਾਸੀ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਤਿਰਾਸੀ ਛੇ ਸੌ ਪੰਜ ਚਾਲੀ ਪੰਜ ਸਤਾਸੀ।
ਜੀ, ਠੀਕ ਹੈ ਵੀਰੇ।
ਇੱਕ ਹੈਗਾ ਉਨਾਨਵੇਂ ਛੇ ਚੁਰਾਸੀ ਛਿਹੱਤਰ ਅੱਠ ਇਕਹੱਤਰ ਜੀ।
ਜੀ, ਇੱਕ ਵਾਰੀ ਦੁਬਾਰਾ ਰਿਪੀਟ ਫਿਰ।
ਉਨਾਨਵੇਂ ਛੇ ਚੁਰਾਸੀ ਛਿਹੱਤਰ ਅੱਠ ਇਕਹੱਤਰ।
ਜੀ, ਠੀਕ ਹੈ ਵੀਰੇ, ਇਹਨਾਂ ਨੰਬਰਾਂ ਤੇ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਪਿੰਡ ਹੈਗਾ ਜਿਹੜਾ ਸਮਾਲਸਰ, ਤੁਹਾਨੂੰ ਦੱਸਦੇ ਧਰਮਸ਼ਾਲਾ ਦੇ ਕੋਲੇ ਬਾਈ ਹੁਣਾਂ ਦਾ ਰਹਿਣ ਬਸੇਰਾ ਵਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।